ਇਹ ਕਹਾਣੀ ਹੈ ਯੂਪੀ, ਉੱਤਰ ਪ੍ਰਦੇਸ਼ ਦੀ। ਯੂਪੀ ਦੀ ਰਾਜਧਾਨੀ ਲਖਨਊ ਤੋਂ ਤਕਰੀਬਨ 1 ਘੰਟਾ ਦੂਰ ਇੱਕ ਜ਼ਿਲ੍ਹਾ ਹੈ ਜਿਸ ਦਾ ਨਾਮ ਹੈ ਉਨਾਓ। ਉਨਾਓ ਦੇ ਵਿੱਚ ਇੱਕ ਆਮ ਪਿੰਡਾਂ ਵਰਗਾ ਛੋਟਾ ਜਿਹਾ ਪਿੰਡ ਹੈ, ਜਿੱਥੇ ਲੋਕਾਂ ਦੀ ਰੂਟੀਨ ਹੈ ਕਿ ਉਹ ਰਾਤ ਨੂੰ ਜਲਦੀ ਸੌਂਦੇ ਨੇ ਤੇ ਸਵੇਰੇ ਜਲਦੀ ਜਾਗਦੇ ਨੇ। ਇਸ ਪਿੰਡ ਦੇ ਵਿੱਚ ਰਾਤ ਨੂੰ 9 ਵਜੇ ਤੱਕ ਸੜਕਾਂ 'ਤੇ ਪੂਰਾ ਸੰਨਾਟਾ ਛਾ ਜਾਂਦਾ ਸੀ। ਇਸ ਪਿੰਡ ਦੀ ਇੱਕ ਕੁੜੀ ਜਿਸ ਦਾ ਨਾਮ ਹੈ ਆਰਤੀ, ਬੜੀ ਹੀ ਹਸਮੁਖ, ਸਪਸ਼ਟ ਬੋਲਣ ਵਾਲੀ, ਸਾਰਿਆਂ ਦਾ ਸਤਿਕਾਰ ਕਰਨ ਵਾਲੀ, ਪਰ ਥੋੜ੍ਹੀ ਜਿਹੀ ਜ਼ਿੱਦੀ ਕੁੜੀ ਹੈ। ਜਿੱਥੇ ਵੀ ਉਹ ਜਾਂਦੀ, ਉਸ ਦੇ ਗੁਆਂਢ ਤੋਂ ਹੀ ਤਿੰਨ ਬੰਦੇ ਉਸ ਦਾ ਪਿੱਛਾ ਕਰਦੇ, ਉਸ ਨੂੰ ਟਾਉਂਟਿੰਗ ਕਰਦੇ, ਹਰਾਸ ਕਰਦੇ, ਮਤਲਬ ਉਸ ਨੂੰ ਤੰਗ ਕਰ ਰਹੇ ਸੀ। ਆਰਤੀ ਨੇ ਆਪਣੇ ਵੱਲੋਂ ਸਹੀ ਕਦਮ ਉਠਾਇਆ। ਉਸ ਨੇ ਜਾ ਕੇ ਪੁਲਿਸ ਚੌਂਕੀ ਦੇ ਵਿੱਚ ਕੰਪਲੇਂਟ ਵੀ ਕੀਤੀ ਕਿ ਇਹ ਬੰਦੇ, ਤਿੰਨ ਬੰਦੇ ਮੈਨੂੰ ਤੰਗ ਕਰ ਰਹੇ ਨੇ। ਪਰ ਉੱਥੇ ਦਾ ਜਿਹੜਾ ਅਫਸਰ ਸੀ, ਉਸ ਨੇ ਬੜੀ ਹੀ ਬੇਸ਼ਰਮੀ ਦੇ ਨਾਲ ਮੁਸਕਰਾ ਕੇ ਆਰਤੀ ਨੂੰ ਇੱਦਾਂ ਕਿਹਾ ਕਿ ਕਿਧਰੇ ਨਹੀਂ ਖਾਂਦੇ ਤੈਨੂੰ, ਉਹ ਤਾਂ ਬਸ ਤੈਨੂੰ ਛੇੜਛਾੜ ਹੀ ਕਰ ਰਹੇ ਨੇ, ਚਿੰਤਾ ਨਾ ਕਰ, ਚੱਲ ਜਾ ਇੱਥੋਂ, ਆਪਣੇ ਘਰ ਚੱਲ ਜਾ। ਇਹ ਸੁਣ ਕੇ ਆਰਤੀ ਵਿਚਾਰੀ ਡਿਸਅਪੁਆਇੰਟ ਹੋਈ ਤੇ ਆਪਣੀ ਇਨਸਲਟ ਫੀਲ ਕਰਕੇ ਵਾਪਸ ਆ ਗਈ ਤੇ ਘਰ ਚਲੀ ਗਈ।